ਜਦੋਂ ਆਪਾਂ ਵੋਟ ਪਾਉਣ ਜਾਂਦੇ ਹਾਂ ਤਾਂ ਸਿਆਹੀ ਖੱਬੇ ਹੱਥ ਤੇ ਕਿਉਂ ਲਾਈ ਜਾਂਦੀ ਹੈ? ਆਪਾਂ ਘਰੇ ਬੈਠ ਕੇ ਕਿਵੇਂ ਚੈੱਕ ਕਰ ਸਕਦੇ ਹਾਂ ਕਿ ਸਾਡੇ ਪੋਲਿੰਗ ਬੂਥ ਤੇ ਭੀੜ ਘੱਟ ਹੈ, ਜ਼ਿਆਦਾ ਹੈ, ਸਾਨੂੰ ਕਿਸ ਵੇਲੇ ਜਾਣਾ ਚਾਹੀਦਾ ਹੈ? ਤੇ ਇਸ ਦੇ ਨਾਲ ਹੀ ਅਸੀਂ ਲੇਟ ਤੋਂ ਲੇਟ ਕਿੰਨਾ ਪਹੁੰਚ ਸਕਦੇ ਹਾਂ ਕਿ ਅਸੀਂ ਵੋਟ ਕਰ ਸਕੀਏ? ਪੰਜਾਬ 'ਚ ਇੱਕ ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸ ਦੇ ਵਿੱਚ ਹੀ ਅਸੀਂ ਤੁਹਾਨੂੰ ਕੁਝ ਇੰਟਰਸਟਿੰਗ ਸਵਾਲਾਂ ਦੇ ਜਵਾਬ ਦੇਣ ਜਾ ਰਹੇ ਹਾਂ। ਜਦੋਂ ਆਪਾਂ ਵੋਟ ਪਾਉਂਦੇ ਹਾਂ ਤਾਂ ਵੋਟ ਦੇ ਡਾਕੂਮੈਂਟਸ ਚੈੱਕ ਹੋਣ ਤੋਂ ਬਾਅਦ ਤੇ ਵੋਟ ਪਾਉਣ ਤੋਂ ਪਹਿਲਾਂ ਆਪਣੇ ਹੱਥ ਤੇ ਸਿਆਹੀ ਲਾਈ ਜਾਂਦੀ ਹੈ। ਉਹ ਖੱਬੇ ਹੱਥ ਤੇ ਕਿਉਂ ਲਾਈ ਜਾਂਦੀ ਹੈ? ਦਰਅਸਲ ਉਹ ਖੱਬੇ ਹੱਥ ਦੀ ਇਸ ਉਂਗਲ ਤੇ ਲਾਈ ਜਾਂਦੀ ਹੈ ਕਿਉਂਕਿ ਜ ਆਪਾਂ ਸੱਜੇ ਹੱਥ ਨਾਲ, ਜ਼ਿਆਦਾਤਰ ਲੋਕ ਸੱਜੇ ਹੱਥ ਨਾਲ ਹੀ ਖਾਣਾ ਖਾਂਦੇ ਨੇ, ਤੇ ਜੇ ਇਹ ਉਂਗਲ ਨਾ ਹੋਵੇ ਫਿਰ ਇਸ ਉਂਗਲ ਤੇ, ਤੇ ਜੇ ਇਹ ਵੀ ਨਾ ਹੋਵੇ ਫਿਰ ਇਸ ਉਂਗਲ ਤੇ, ਤੇ ਇਸ ਤਰ੍ਹਾਂ ਹੁੰਦਾ। ਜੇ ਪੂਰਾ ਇੱਥੋਂ ਤੱਕ ਹੱਥ ਹੀ ਨਾ ਹੋਵੇ ਫਿਰ ਉਹ ਇੱਥੇ ਲਗਾਈ ਜਾਂਦੀ ਹੈ, ਤੇ ਜੇ ਇਹ ਪੂਰੀ ਬਾਂਹ ਹੀ ਨਾ ਹੋਵੇ ਫਿਰ ਉਸਨੂੰ ਸੱਜੇ ਹੱਥ ਤੇ ਲਗਾਉਣਾ ਮਜਬੂਰੀ ਬਣ ਜਾਂਦਾ। ਇਸ ਦੇ ਨਾਲ ਹੀ ਆਪਾਂ ਅਗਲਾ ਸਵਾਲ ਰੱਖਿਆ ਸੀ ਕਿ VOTING ਲਈ ਤੁਸੀਂ ਕਿੰਨੀ ਤੋਂ ਕਿੰਨਾ ਲੇਟ ਪਹੁੰਚੋ ਤਾਂ ਕਿ ਤੁਸੀਂ ਵੋਟ ਕਰ ਸਕੋ। ਤਾਂ ਇਸ ਦਾ ਜਵਾਬ ਹੈ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਛੇ ਵਜੇ ਤੱਕ ਜਾ ਸਕਦੇ ਹੋ ਤਾਂ ਕਿ ਤੁਸੀਂ ਵੋਟ ਕਰ ਸਕੋ, ਕਿਉਂਕਿ ਵੋਟ ਕਰਨ ਦਾ ਟਾਈਮ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਛੇ ਵਜੇ ਤੱਕ ਹੈ। ਤੇ ਇਸ ਤੋਂ ਇਲਾਵਾ ਅਗਲਾ ਸਵਾਲ ਸੀ ਕਿ ਆਪਾਂ ਘਰੇ ਬੈਠ ਕੇ ਕਿਵੇਂ ਚੈੱਕ ਕਰ ਸਕਦੇ ਹਾਂ ਕਿ ਸਾਨੂੰ ਕਿਸ ਵੇਲੇ ਵੋਟ ਕਰਨਾ ਚਾਹੀਦਾ ਹੈ, ਸਾਡੇ ਪੋਲਿੰਗ ਬੂਥ ਤੇ ਹੁਣ ਰਸ਼ ਘੱਟ ਹੈ, ਭੀੜ ਜ਼ਿਆਦਾ ਹੈ, ਕਿੰਨੀ ਕੁ ਲੰਬੀ ਲਾਈਨ ਲੱਗੀ ਹੋਈ ਹੈ। ਇਸ ਲਈ ਤੁਸੀਂ ਸਾਡੀ ਸਕਰੀਨ ਤੇ ਇੱਕ ਨੰਬਰ ਚੱਲਦਾ ਦੇਖ ਸਕਦੇ ਹੋ, ਇਹ ਇਲੈਕਸ਼ਨ ਕਮਿਸ਼ਨ ਨੇ ਜਾਰੀ ਕੀਤਾ ਹੈ। ਇਸ ਨੰਬਰ ਤੇ ਤੁਸੀਂ WhatsApp ਕਰਨਾ ਹੈ ਲਿਖ ਕੇ ਵੋਟ। ਜਦੋਂ ਤੁਸੀਂ ਵੋਟ ਮੈਸੇਜ ਕਰੋਗੇ ਇਸ WhatsApp number ਤੇ ਤਾਂ ਤੁਹਾਡੇ ਕੋਲ ਇੱਕ ਲਿੰਕ ਆ ਜਾਏਗਾ। ਜਦੋਂ ਤੁਸੀਂ ਇਸ ਲਿੰਕ ਤੇ ਕਲਿੱਕ ਕਰੋਗੇ, ਪ੍ਰੈਸ ਕਰੋਗੇ, ਤਾਂ ਤੁਹਾਡੇ ਕੋਲ ਦੋ ਆਪਸ਼ਨਸ ਆਉਣਗੀਆਂ, ਲੋਕੇਸ਼ਨ ਦੀ ਤੇ ਬੂਥ ਦੀ। ਜਦੋਂ ਤੁਸੀਂ ਲੋਕੇਸ਼ਨ ਫਿਲ ਕਰ ਦੋਗੇ ਕਿ ਤੁਹਾਡੀ ਕਿਹੜੀ ਲੋਕੇਸ਼ਨ ਹੈ, ਤੇ ਇਸ ਤੋਂ ਬਾਅਦ ਤੁਸੀਂ ਆਪਣਾ ਬੂਥ ਵੀ ਦੱਸ ਦੋਗੇ, ਤਾਂ ਤੁਹਾਡੇ ਕੋਲ ਲਾਈਵ ਰਿਕਾਰਡ ਆ ਜਾਏਗਾ ਕਿ ਕਿੰਨੀ ਕੁ ਲੰਬੀ ਲਾਈਨ ਲੱਗੀ ਹੋਈ ਹੈ, ਤੁਹਾਨੂੰ ਹੁਣ ਵੋਟ ਕਰਨ ਜਾਣਾ ਚਾਹੀਦਾ ਕਿ ਨਹੀਂ। ਇਹ ਮੱਦੇਨਜ਼ਰ ਗਰਮੀ ਨੂੰ ਰੱਖਦੇ ਕੀਤਾ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ। ਤੇ ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਜ਼ਰੂਰ ਕਹਿਣਾ ਚਾਹਾਂਗੀ ਕਿ ਵੋਟ ਜ਼ਰੂਰ ਕਰੋ, ਕਿਉਂਕਿ ਇਸ ਵਾਰ ਇਲੈਕਸ਼ਨ ਕਮਿਸ਼ਨ ਵੀ ਇਹ ਕਹਿ ਰਿਹਾ ਕਿ ਸੱਤਰ ਪਰਸੈਂਟ ਤੋਂ VOTING ਜ਼ਿਆਦਾ ਜੋ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ।